ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ
ਅੱਛਾ ਬਈ, ਰਾਈਟ ਜਾਣਾ ਸੀਗਾ।
ਗੁੰਨੂ ਤੇ ਮਨ ਅੱਗੇ ਬੈਠੀਆਂ ਨੇ ਦੋਏ ਜਣੀਆਂ। ਹੁਣ ਇਹ ਆਪਾਂ ਨੇ ਬਹੁਤ ਸੋਹਣਾ ਕੇਕ ਲਿਆ ਗੁੰਨੂ ਦੇ ਬਰਥਡੇ ਤੇ, ਹੈਪੀ ਬਰਥਡੇ ਗੁੰਨੂ ਲਿਖਿਆ ਹੋਇਆ ਉੱਪਰ। ਤੇ ਇਹ ਆਪਾਂ ਨੂੰ ਜੀ ਕੇਕ ਹੈ ਜਿਹੜਾ ਇਹ ਆਪਾਂ ਇੱਥੋਂ ਖਰੀਦ ਲਿਆ ਤੇ ਉਹਦੀ ਵੀਡੀਓ ਨਹੀਂ ਬਣਾਈ ਹੈਗੀ। ਹੁਣ ਬਸ ਅੱਗੇ ਇੱਥੇ ਜਿੱਥੇ ਹੈ ਨਾ ਕੋਈ ਵਧੀਆ ਜੀ ਥਾਂ ਹੋਊਗੀ, ਉੱਥੇ ਇਹਦਾ ਬਣਾ ਕੱਟਦੇ ਆ ਕੇਕ, ਬਰਥਡੇ ਮਨਾਉਂਦੇ ਆ ਜੀ।
ਰਾਈਟ। ਰਾਈਟ, ਰਾਈਟ। ਰਾਈਟ।
ਚਲੋ ਠੀਕ ਹੈ ਜੀ।
ਹਾਂ, ਠੀਕ ਹੈ।
ਸੜਕਾਂ ਤਾਂ ਬਹੁਤ ਚੌੜੀਆਂ ਨੇ ਹਨਾ, ਤਾਂ ਹੀ ਆਰਾਮ ਨਾਲ ਗੱਡੀਆਂ ਚੱਲੀ ਜਾਂਦੀਆਂ। ਇੱਥੇ ਜਿਹੜੀ ਟ੍ਰੈਫਿਕ ਰੂਲ ਬਹੁਤ ਵਧੀਆ ਨੇ ਜੀ। ਇਹ ਨਹੀਂ ਹੈਗਾ ਵੀ ਇੱਥੇ ਟ੍ਰੈਫਿਕ ਨਹੀਂ ਹੈਗੀ, ਰੂਲ ਨੂੰ ਫੋਲੋ ਕਰਦੇ ਨੇ ਸਾਰੇ ਤੇ ਇੱਕ ਸੜਕਾਂ ਚੌੜੀਆਂ ਨੇ ਤਾਂ ਕਰਕੇ ਜਿਹੜੀ ਵਧੀਆ ਇੱਥੇ ਗੱਡੀ ਚਲਾਉਣਾ। ਇੱਕ ਗੱਡੀਆਂ ਰੇਸ ਵਾਲੀਆਂ ਨੇ, ਉਹ ਤਾਂ ਐਕਟਿਵਾ ਵਾਂਗੂ ਚੱਲ ਜਾਂਦੀਆਂ ਨੇ। ਅਸੀਂ ਪਹੁੰਚ ਗਏ ਜੀ ਪਾਰਕ ਗੁੰਨੂ ਦਾ ਬਰਥਡੇ ਮਨਾਉਣ ਵਾਸਤੇ। ਇੱਥੇ ਛੋਟੀ ਲੇਕ ਵੀ ਹੈਗੀ ਹੈ, ਇਹ ਦੇਖੋ। ਆਪਾਂ ਮਤਲਬ ਕਿ ਕੋਈ ਜਗ੍ਹਾ ਸਿਲੈਕਟ ਜੀ ਕਰਕੇ ਉੱਥੇ ਆਪਾਂ ਗੁੰਨੂ ਦਾ ਬਰਥਡੇ ਕੇਕ ਕੱਟਦੇ ਹਾਂ। ਤੇ ਇਹ ਆਪਣਾ ਯੂ ਐਸ ਏ ਦੇ ਵਿੱਚ ਬਰਥਡੇ ਮਨਾ ਰਿਹਾ। ਉਹ ਜਾ ਰਹੀਆਂ ਨੇ ਕੁੜੀਆਂ ਗੁੰਨੂ ਤੇ ਮਨ। ਅਸੀਂ ਤਿੰਨੋਂ ਜਣੇ ਆਏ ਹਾਂ ਜੀ। ਬਾਕੀ ਚਲੋ ਇੱਥੇ ਪਬਲਿਕ ਹੈਗੀ ਹੈ, ਪਬਲਿਕ ਪਲੇਸ ਹੈ ਇਹ। ਕਿਸੇ ਹੋਟਲ ਨਾਲੋਂ ਹਨਾ, ਇੰਨੇ ਮਹਿੰਗੇ ਹੋਟਲਾਂ 'ਚ ਤਾਂ ਇੱਧਰ ਮਹਿੰਗੇ ਹੀ ਹੋਣਗੇ, ਡਾਲਰਾਂ 'ਚ ਗੱਲਾਂ ਨੇ। ਤੇ ਚਲੋ ਸੋਚਿਆ ਵੀ ਕਿਸੇ ਇਸ ਤਰ੍ਹਾਂ ਵਧੀਆ ਜਗ੍ਹਾ ਤੇ ਮਨਾ ਲੈਂਦੇ ਹਾਂ। ਇਹ ਸ਼ਾਮ ਜੀ ਦਾ ਟਾਈਮ ਹੈ। ਹਾਂਜੀ ਵਾਹਿਗੁਰੂ ਜੀ, ਇਹ ਸ਼ਾਮ ਦਾ ਟਾਈਮ ਹੋ ਗਿਆ। ਕਿੰਨੀਆਂ ਲਾਵਾਂ? ਚੌਦਾਂ ਤੋਂ ਪੰਦਰਾਂ ਕਿੰਨੇ ਵਿੱਚ ਆਵਾਜ਼ ਆਉਂਦੀ ਹੈ, ਕਿੰਨੀਆਂ ਲਾਵਾਂ? ਚੌਦਾਂ ਤੋਂ ਪੰਦਰਾਂ। ਲਓ ਜੀ, ਤੇ ਵਾਹਿਗੁਰੂ।
ਇਹ ਤੁਹਾਨੂੰ ਦਿਖਾਉਣੇ ਆ। ਅ ਉਹ ਦੇਖੋ, ਸੂਰਜ ਪਹਾੜਾਂ ਦੇ ਪਿੱਛੇ ਚਲਿਆ ਗਿਆ ਤੇ ਹੁਣ ਨਾ ਇੱਥੇ ਜਣੀ ਬਹੁਤ ਉਹ ਹੋ ਗਿਆ, ਹਨੇਰਾ ਹਨੇਰਾ ਜਿਹਾ ਹੋ ਗਿਆ। ਜੇ ਆਪਾਂ ਕੇਕ ਘਰ ਜਾ ਕੇ ਕੱਟੀਏ ਲਾਈਟਾਂ ਲੂਟਾਂ ਲਾ ਕੇ, ਕਿਉਂਕਿ ਇੱਥੇ ਇੰਨੀ ਜ਼ਿਆਦਾ ਹਵਾ ਚੱਲ ਰਹੀ ਹੈ ਤੇ ਇੰਨੀ ਹਵਾ ਦੇ ਨਾਲ ਤਾਂ ਉਹ ਹੋ ਜਾਣਾ, ਅ ਕੈਂਡਲ ਕੁੰਡਲ ਕਿੱਥੇ ਚੱਲਣਗੀਆਂ ਹਨਾ।
ਹੂੰ
ਤੇ
ਵੈਸੇ ਵਿਊ ਦਿਖਾ ਦੋ।
ਤੇ ਵਿਊ ਤਾਂ ਦਿਖਾਤਾ। ਇਹ ਜੀ ਬਸ ਸਿੰਪਲ ਸੂਟ ਹੈ ਤੇ ਗੁੰਨੂ ਦੀ ਵੀ ਐਡੀ ਕੋਈ ਖਾਸ ਡਰੈਸ ਨਹੀਂ ਹੈਗੀ, ਸਿੰਪਲ ਜਿਹੀਆਂ ਡਰੈਸਾਂ ਆਪਾਂ ਇੰਡੀਆ ਤੋਂ ਹੀ ਲੈ ਕੇ ਆਏ ਆ। ਤੇ ਹੁਣ ਆਪਾਂ ਘਰ ਚੱਲਦੇ ਆਂ ਜੀ। ਜਿਹੜਾ ਕੇਕ ਹੈ ਵੈਸੇ ਕੱਟਣਾ ਇੱਥੇ ਸੀਗਾ, ਪਰ ਹੁਣ ਘਰ ਕੱਟਾਂਗੇ। ਠੀਕ ਹੈ ਜੀ।
ਹਵਾ ਬਹੁਤ ਹੈ।
ਬਹੁਤ ਜ਼ਿਆਦਾ ਹਵਾ ਚੱਲ ਰਹੀ ਹੈ ਇੱਥੇ। ਜਿਹੜੀ ਇੱਥੇ ਲੱਗਦਾ ਸੀਗਾ ਸੀ ਚਾਦਰ ਵੀ ਲੈ ਕੇ ਆਏ ਸੀ, ਬੈੱਡ ਸ਼ੀਟ ਵੀ ਨੀਚੇ ਵਿਛਾ ਲਾਂਗੇ ਤੇ, ਪਰ ਨਹੀਂ, ਇੱਥੇ ਬਣਦਾ ਲੱਗਦਾ ਨਹੀਂ ਹੈਗਾ ਸਿਸਟਮ ਜਿਹਾ। ਅਹ ਇੱਧਰ ਵੈਸੇ ਹੋਰ ਵੀ ਕਰ ਰਹੇ ਨੇ ਆਪਣੀ, ਜਿਵੇਂ ਪਿਕਨਿਕ ਲਾ ਲਓ ਜਾਂ ਕੁਝ ਵੀ, ਹਨਾ ਮਨ ਉੱਧਰ ਦਿਖਾ। ਤੇ ਪਰ ਜਿਹੜੀ ਮੈਨੂੰ ਤਾਂ ਨਹੀਂ ਆਪਣਾ ਲੱਗਦਾ ਹੈਗਾ, ਮੈਨੂੰ ਤਾਂ ਠੰਡ ਜਿਹੀ ਵੀ ਲੱਗਣ ਲੱਗ ਗਈ। ਚਲੋ ਕਰੋ। Happy birthday to you, happy birthday Gunnu, God bless you. ਲਓ ਜੀ, ਗੁੰਨੂ ਨੇ ਮੈਕਡੋਨਾ ਦੇ ਵਿੱਚ ਕੇਕ ਕੱਟਿਆ।
ਖਾ ਲਓ ਲੋ।
ਤੈਨੂੰ ਖਵਾ ਦਾਂ? ਏ ਵੈਰੀ ਗੁੱਡ। ਹੁਣ ਕਲੈਪਿੰਗ ਲਈ ਮੇਰਾ ਹੱਥ ਨਹੀਂ ਫ੍ਰੀ ਹੈਗਾ। ਚਲੋ ਠੀਕ ਹੈ। ਤੇ ਸਾਡਾ ਘਰ ਜਾਣ ਨੂੰ ਵੀ ਨਹੀਂ ਦਿਲ ਕਰਦਾ ਸੀਗਾ ਜੀ। ਬਾਹਰ ਮੌਸਮ ਬਹੁਤ ਜਣੀ ਬਹੁਤ ਬੱਦਲ ਆ ਗਿਆ, ਬਹੁਤ ਹਵਾ ਆ ਗਈ, ਬਾਰਿਸ਼ ਵਾਲਾ ਮੌਸਮ ਹੋ ਗਿਆ। ਫਿਰ ਅਸੀਂ ਮੈਕਡੋਨਾ ਦੇ ਵਿੱਚ ਆਏ ਆ। ਇੱਥੇ ਜਣੀ ਇਹਨਾਂ ਨੇ ਕੁਛ ਨਮਕੀਨ ਲੈ ਲਿਆ ਹਨਾ ਨਾਲ ਖਾਣ ਵਾਸਤੇ, ਤੇ ਬਾਕੀ ਕੇਕ ਤਾਂ ਹੈਗਾ ਹੀ ਹੈ। ਸੋਚਿਆ ਵੀ ਚਲੋ ਹੁਣ ਘਰ ਕੀ ਜਾਵਾਂਗੇ, ਉੱਥੋਂ ਤਾਂ ਬਾਹਰ ਆਏ ਆ ਸੈਲੀਬ੍ਰੇਟ ਕਰਨ, ਫਿਰ ਘਰ ਚਲੇ ਜਾਓ। ਫਿਰ ਮੈਕਡੋਨਾ ਦਾ ਪਲੇਨ ਪਲਾਨ ਬਣਾ ਲਿਆ ਜੀ। ਹਾਂ ਹਾਂ ਹਾਂਜੀ ਪੁੱਤਰ,
ਚਲੋ।
ਪਹਿਲਾਂ ਹੁਣ ਕੇਕ ਖਾਣਾ ਹੈ ਕਿ ਉਹ ਜਿਹੜਾ ਤੁਹਾਡਾ ਹੋਰ ਹੋਰ ਸਮਾਨ?
ਅੱਛਾ, ਕੁਝ ਖਾਣਾ ਨਾ? ਨਾ, ਬਸ ਉਹ ਖਾ ਲੈਂਦੇ।
ਠੀਕ ਹੈ। ਤੇ ਹੁਣ ਆਪਾਂ ਵੀਡੀਓ ਕਰਦੇ ਹਾਂ ਜੀ ਆਫ ਹੈ ਇੱਥੇ, ਤੇ ਬਸ ਇਹੀ ਅੱਜ ਦਾ ਆਪਣਾ ਬਰਥਡੇ ਰਿਹਾ।
ਹੈਲੋ।
ਗੁਰੂ ਮਹਾਰਾਜ ਸਭ ਨੂੰ ਤੰਦਰੁਸਤੀਆਂ ਤਰੱਕੀਆਂ ਦੇਣ। ਗੁੰਨੂ ਦੀ ਵਿਸ਼ ਪੂਰੀ ਹੋ ਗਈ ਬਾਹਰ ਆ ਕੇ ਬਰਥਡੇ ਮਨਾਉਣ ਦੇ।
ਚਲੋ, ਆਪਕੋ ਕੁਝ ਖਾਣਾ ਹੈ?
हम मैकडोनल्ड्स में बैठे हैं।
ਆ ਹਨੇਰਾ ਹੋ ਗਿਆ ਜੀ। ਇਹਦੇ ਵਿੱਚ ਮੈਕਡੋਨਾ ਚ ਗੁੰਨੂ ਕਹਿੰਦਾ ਮੈਕਡੋਨਰ ਹੁੰਦਾ, ਕੀ ਹੁੰਦਾ?
मैकडोनल्ड, मैकडोनल्ड।
ਮੈਕਡੋਨਲਡਸ ਹੁੰਦਾ, ਮੈਂ ਤਾਂ ਮੈਕਡੋਨਾ ਹੀ ਕਹਿੰਦੀ ਹੁੰਦੀ ਆ। ਤੇ ਹਨੇਰਾ ਹੋ ਗਿਆ, ਇਹਦਾ ਕੇਕ ਕੱਟਦੇ, ਖਾਂਦੇ, ਸਾਰਾ ਕੁਝ ਕਰਦੇ ਕਰਦੇ, ਤੇ ਹੁਣ ਘਰ ਚੱਲੇ ਆ ਜੀ। ਬਾਕੀ ਥੋੜਾ ਟਾਈਮ ਹੀ ਲੱਗਿਆ ਸੀ। ਆਰਡਰ ਜਿਹੜਾ ਇਹਨਾਂ ਨੇ ਖਾਣ ਪੀਣ ਵਾਲਾ ਸਮਾਨ ਹੋਰ ਕੀਤਾ ਸੀਗਾ, ਉਹਨੂੰ ਤਾਂ ਉਹਨਾਂ ਨੇ ਛੇਤੀ ਹੋਈ ਦੇਤਾ ਸੀਗਾ, ਤੇ ਬਸ ਫਿਰ ਆਪ ਹੀ ਥੋੜਾ ਜਿਹਾ ਟਾਈਮ ਲਗਾ ਲਿਆ ਬਾਹਰ, ਕਿਉਂਕਿ ਬੱਚੇ ਬਾਹਰ ਹੀ ਚਾਹੁੰਦੇ ਸੀ ਆਪਣਾ ਬਰਥਡੇ ਮਨਾਉਣਾ ਘਰ ਤੋਂ। ਫਿਰ ਸੋਚਿਆ ਵੀ ਜੇ ਚਲੋ ਪਾਰਕ 'ਚ ਹਵਾ ਚੱਲ ਰਹੀ ਸੀ, ਮੌਸਮ ਜਿਹਾ ਖਰਾਬ ਹੋ ਗਿਆ, ਤੇ ਆਪਾਂ ਫਿਰ ਮੈਕਡੋਨਾ ਚੱਲਦੇ ਹਾਂ। ਇਹ ਇਹ ਇੰਨੀ ਬਲੈਕ ਜੀ ਕਿਉਂ ਆ ਰਹੀ ਹੈ ਵੀਡੀਓ? ਅੰਦਰ ਅੰਦਰ ਹਨੇਰੇ ਕਰਕੇ ਕਿੱਥੋਂ ਹੋਊਗੀ ਇਹ ਕੈਮਰੇ ਦੀ?
फ्लैश लाइट ऑन कर लो। हम्म। लाइट ऑन है, कोई नहीं जब बाहर लगी।
ਲਓ ਜੀ, ਹੁਣ ਆਪਾਂ ਕੈਮਰਾ ਔਨ ਕਰ ਲਿਆ, ਜ਼ਿਆਦਾ ਹੀ ਹਨੇਰਾ ਹੋ ਰਿਹਾ ਸੀ। ਨਹੀਂ, ਵੈਸੇ ਟਾਈਮ ਕੁਛ ਬਹੁਤ ਜ਼ਿਆਦਾ ਨਹੀਂ ਹੋਇਆ ਹੈਗਾ। ਪਤਾ ਨਹੀਂ ਕਿਉਂ ਜਦੋਂ ਇੱਥੇ ਸੂਰਜ ਛਿਪਦਾ ਹੈ ਨਾ ਸ਼ਾਮ ਨੂੰ, ਤਾਂ ਇੱਕ ਲਖਤ ਜੇ ਹਨੇਰਾ ਹੋ ਜਾਂਦਾ, ਪਤਾ ਨਹੀਂ ਪਹਾੜਾਂ ਜਿਹਾਂ ਕਰਕੇ, ਸਾਈਡਾਂ ਤੇ ਪਹਾੜ ਜੇ ਨੇ ਜਿਹੜੇ, ਇਸ ਤਰ੍ਹਾਂ ਕੋਈ ਚੱਕਰ ਪੈਂਦਾ।
सीधा जाना। हम्म, सीधा जाना। क्योंकि चलो चलो मैं लाइट ऑन ना।
ਅ ਜਿਵੇਂ ਬਿਆਲੀ ਡਾਲਰ ਦਾ ਕੇਕ ਦਿੰਦੇ ਨੇ ਹਨਾ, ਇੰਡੀਅਨ ਰੁਪੀਸ ਕਿੰਨੇ ਹੋ ਗਏ?
ਬਿਆਲੀ ਮਤਲਬ
ਚਾਰ ਹਜ਼ਾਰ ਕਿ ਘੱਟ? ਪੈਂਤੀ ਸੌ ਹੋ ਗਿਆ ਹੋਣਾ ਨਾ।
फोर्टी टू अच्छा, forty two forty two into eight
ਆਪਣੇ ਉੱਧਰ ਦੇਖ ਲੈ ਹਨਾ, ਪੰਜ ਸੱਤ ਸੌ ਦਾ ਮਿਲ ਜਾਂਦਾ। ਹੂੰ
आठ सौ नौ सौ का, हजार का होएगा, हजार।
ਹੂੰ
ਤੇ ਬਰਥਡੇ ਦੀਆਂ ਮੁਬਾਰਕਾਂ ਦੇ ਰਹੀ ਹੈ ਸਾਰੀ ਫੈਮਿਲੀ, ਬਹੁਤ ਹੀ ਖੁਸ਼ ਹੈ ਸਾਰੇ ਬੱਚੇ।
ਹੁਣ ਆਪਾਂ ਜੀ ਘਰ ਆ ਗਏ। ਘਰ ਆ ਕੇ ਸਾਰੇ ਬਰਥਡੇ ਵਿਸ਼ ਕਰ ਰਹੇ ਨੇ ਗੁੰਨੂ ਨੂੰ।
हाँ, मैं थोड़ा दब गया होना कोई कैमरा।
ਸਾਰਿਆਂ ਨੂੰ ਅਸੀਂ ਜੁਆਇਨ ਕਰ ਰੱਖਿਆ।
ਸਾਹਮਣੇ ਪਿਆ ਹੋ ਗਿਆ ਦੋਨੋਂ ਭਰਾ ਫੋਨ ਤੇ ਨੇ ਭਰਜਾਈ ਵੀ ਤੇ ਨਾਲ
ਮੰਮੀ ਮੰਮੀ ਰਸੋਈ 'ਚ ਰੇਂਜ ਨਹੀਂ ਆਉਂਦੀ, ਬਾਹਰ ਆਓ ਤੁਸੀਂ।
ਹਾਂ, ਬਾਹਰ ਨੂੰ ਆ ਜਾਓ।
ਹਾਂ, ਅੰਦਰ ਨਾ ਤੁਹਾਡੀ ਫਿਰ ਉਹ ਅੰਦਰ ਉਹ ਟੁੱਟ ਜਾਂਦੀ ਹੈ ਆਪਣੇ ਇੱਥੇ ਪਿੰਡ।
ਕਨੈਕਸ਼ਨ ਕੱਟ ਜਾ।
ਹਾਂਜੀ,
ਡੈਡੀ, ਡੈਡੀ, ਡੈਡੀ ਨਾਲ ਗੱਲ ਹੋ
ਡੈਡੀ ਨਾਲ ਤਾਂ ਬਾਹਰ ਗੱਲ ਹੋ ਗਈ ਸੀ, ਅ ਮੰਮੀ ਮੰਮੀ ਨਾਲ ਹੋਈ ਸੀ, ਪਰ ਪਰ।
ਰੋਟੀ ਬਦਲ ਵੀ ਕਿੱਦਾਂ ਇੱਕ ਬੰਦੇ ਦੀ ਕਿੰਨਾ ਵੀ ਜਾ ਮਾਤਾ ਆ ਨਹੀਂ ਰਹੀ ਤੁਹਾਡੀ ਫੋਟੋ।
ਮਾਮਾ ਜੀ
ਫੋਟੋ ਨਹੀਂ ਆ ਰਹੀ ਮਾਮਾ ਜੀ ਉਨਕੇ ਪਾਸ ਪੁੱਤ।
ਦਬ ਗਿਆ ਹੋਣਾ ਮਾਮੇ ਤੇ।
ਮੰਮੀ ਨੂੰ ਵੀ ਅੱਗੇ ਦੁਬਾਰਾ ਐਡ ਕਰ ਦਿਓ।
ਰਾਣੀ ਮਾ ਮਾਸੀ ਚੱਕਿਆ ਨੀ ਫੋਨ ਕਰਿਆ ਵਾ ਫੋਨ ਤਾਂ।
ਮੜੇ ਧਿਆਨ ਰੱਖਿਓ।
ਉਹ ਜ਼ਰੂਰੀ ਕੰਮ ਹੈ ਇਹਨੂੰ।
ਅੱਛਾ ਅੱਛਾ, ਓਕੇ।
ਹਾਂ, ਜਾ ਰਹੇ।
Okay okay.
ਮੈਂ
ਰੁਕੋ ਸੈਂਡ।
ਇਹਦਾ ਥੋੜਾ ਲਾਈਟਰ ਜਿਹਾ ਅਜੀਬ ਜਿਹਾ ਹੈ।
ਪੂਰਾ।
ਵਾਹ ਬਈ ਵਾਹ, ਗੁਰੂ ਦੁਆਰ ਤੇ ਤਿਆਰੀ ਕਰਦੀ ਬਣ ਰਹੀ ਹੈ।
ਨਹੀਂ, ਕੇਕ ਨਾ ਅਸੀਂ ਉੱਥੇ ਖਾਦਾ ਨਹੀਂ ਗਿਆ ਇੰਨਾ ਤੋਂ, ਇਹਨਾਂ ਨੇ ਮੈਕਡੋਨਾ ਤੋਂ ਹੋਰ ਸਮਾਨ ਜਿਹਾ ਖਰੀਦ ਲਿਆ ਖਾਣ ਪੀਣ ਵਾਲਾ।
ਹਾਂ ਬਈ, ਕਰੋ ਵੀ ਕਰੋ ਹੈਪੀ ਬਰਥਡੇ।
Happy birthday to
ਉਹ ਵੀ ਕਰਿਆ ਇੱਕ ਇੱਕ ਰਹਿ ਗਿਆ।
ਹੈਪੀ ਬਰਥਡੇ। ਮੈਂ ਤਾਂ ਬੋਲ ਰਹੀ ਹਾਂ।
ਹੋ।
Happy birthday.
ਚਲੋ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਚਲੋ ਕਰੋ clapping.
Happy birthday.
Happy Birthday Gunnu.
ਉਹ ਵੀ ਨੀ।
ਜ਼ੋਰ ਕੇ ਮਾਰ, ਜ਼ੋਰ ਕੇ।
ਹੋ, ਵੈਰੀ ਗੁੱਡ।
ਇੱਧਰ ਹੀ ਕੱਟ ਲਏ ਆ ਫਿਰ ਤਾਂ।
ਲੈ ਵੀ ਮੂੰਹ ਮਿੱਠਾ ਕਰਾ ਮਾਰਾ।
ਕਰਾ ਵੀ ਚੱਕ ਕੇ ਮੈਨੂੰ।
ਇੰਨਾ ਕੁ ਚੱਕ ਲਏ ਆ।
ਲਓ ਜੀ, ਆਨਲਾਈਨ ਦੀ ਬਲੇਸਿੰਗ ਦੇ ਰਹੇ ਨੇ ਘਰ ਦੇ।
ਚਲੋ ਖਾਓ ਦੋ।
ਐ ਨਾ ਹੋਵੇ।
ਵਾਹ ਵਾਹ।
ਚਲੋ ਮੈਂ ਹੀ ਖਾ ਲਾਂ।
ਖਾ ਲਓ, ਖਾ ਲਓ।
ਮੈਂ ਕਿਹਾ ਆਨਲਾਈਨ ਹੀ ਬਲੇਸਿੰਗ ਮਿਲ ਰਹੀਆਂ ਨੇ।
ਬਿਲਕੁਲ ਬਿਲਕੁਲ, ਬਾਬਾ ਜੀ ਕਿਰਪਾ।
ਬਾਦਸ਼ਾਹ।
ਹਾਂਜੀ,
ਫੋਨ ਉੱਪਰ ਚੱਕ ਕੇ ਕੇਕ ਦਿਖਾ ਦੇ।
ਦਿਖਾਵਾਂਗੇ।
ਗੱਲ ਕਰ ਇਹ ਗੁੰਨੇ।
ਲਓ ਵੀ, अब नानी की तरफ से, नानी की तरफ से केक खाओ पहला।
ਕੇਕ ਹੀ ਹੈ।
ਹਾਂ, ਇਹ ਸਾਰਿਆਂ ਦੀ ਤਰਫ ਤੋਂ ਨਾ ਆਪੇ ਖਵਾਈ ਜਾਂਦੇ ਆ ਇੱਕ ਦੂਜੇ ਨੂੰ।
सारे तरफ से। नहीं, बड़े मामे की तरफ से खाओ, बड़े मामे की तरफ से।
ਲੈ ਪੁੱਤ, ਇਹ ਪਾਪਾ ਦੇ ਨਾਂ ਤੇ।
ਵਾਹ।
और छोटे मामे की तरफ से। हाँ जी हाँ जी, अरे अरे अरे, बड़े मामे दी, बड़े मामे।
ਬ੍ਰੈਡ ਖਵਾਓ ਯਾਰ, ਕਰੀਮ ਤਾਂ ਬਹੁਤ ਗੰਦੀ ਹੈ।
ਨਾ ਜੀ ਨਾ, ਭੁੱਲੇ ਨਹੀਂ। ਇਹ ਜੱਜਾ ਜੱਜਾ।
ਲੈ।
ਨਾਨੀ ਆਈ, ਨਾਨੀ ਨਾਨੀ ਨਾਨੀ।
ਵਾਹ।
ਬਈ ਬਹੁਤ ਖਾ ਲਿਆ ਵੀ, ਬਹੁਤ ਖਾ ਲਿਆ। ਪੇਟ ਭਰ ਗਿਆ। ਹੁਣ ਸਾਰੇ ਜਣਾ ਆਉਂਦਾ।
ਦੇਖੋ, ਤੁਹਾਨੂੰ ਨਾ ਆਨਲਾਈਨ ਕੇਕ ਖਵਾਤਾ, ਹੁਣ ਤੁਸੀਂ ਆਨਲਾਈਨ ਸ਼ਗਨ ਕਰ ਦਿਓ ਪੇ।
ਪੰਜ ਸੌ ਡਾਲਰ ਇੱਕ ਬੰਦਾ।
ਗੁੰਨੂ ਕਹਿੰਦਾ ਗੁ- ਗੁੰਨੂ ਗੁੰਨੂ ਕਹਿੰਦਾ ਇੱਕ ਬੰਦੇ ਦਾ ਪੰਜ ਸੌ ਡਾਲਰ ਲਾਉਂਗਾ।
ਪੰਜ ਸੌ ਡਾਲਰ।
ਪੰਜ ਸੌ ਡਾਲਰ ਇੱਕ ਜਣੇ ਤੋਂ ਲਾਉਂਗਾ।
ਪੰਜ ਸੌ ਡਾਲਰ ਚਾਲੀ ਹਜ਼ਾਰ।
ਹਾਂ, ਇੱਕ ਜਣੇ ਤੋਂ।
ਲੈ, ਸਾਰੇ ਤਾਂ ਬੋਲੀ ਜਾਂਦੇ ਦੇਖਿਆ। ਹਾਂ ਬੜੀ ਮੰਮੀ।
ਮੈਂ ਲੱਡੂ ਪੇੜਾ ਜਲੇਬੀ ਰਸਗੁੱਲਾ ਨਾ।
ਹਾਂਜੀ ਮੰਮੀ, ਬੋਲੋ।
ਚਲੋ ਠੀਕ ਹੈ ਬੱਚਿਓ।
ਮਸਤ।
ਬਾਏ ਬਾਏ, ਵਾਹਿਗੁਰੂ ਜੀ ਕਾ ਖਾਲਸਾ।
ਸਾ ਵਾਹਿਗੁਰੂ ਜੀ ਕੀ ਫਤਿਹ।